Myself Rajesh Kumar Gandhi, ex vice president Gidderbaha. ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ, ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਮਾਨਦਾਰੀ ਦੀਆਂ ਦੁਹਾਈਆਂ ਸਿਰਫ ਸਪੀਕਰਾਂ ਦੇ ਵਿੱਚ, ਮੋਬਾਈਲਾਂ ਦੇ ਵਿੱਚ, ਟੀਵੀ ਦੇ ਵਿੱਚ ਆਪਾਂ ਸਭ ਲੋਕ ਬੋਲ ਰਹੇ ਹਾਂ ਤੇ ਦੂਸਰੇ ਪਾਸੇ ਮੇਰੇ ਸ਼ਹਿਰ ਦੇ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਸ਼ਰੇਆਮ ਗਰੀਬਾਂ ਨੂੰ 1.75 ਲੱਖ ਚੋਂ 25,000 ਦਿੱਤਾ ਜਾਂਦਾ ਤੇ 1.5 ਲੱਖ ਵਾਪਸ ਉਹਨਾਂ ਦੇ ਖਾਤੇ ਚੋਂ ਕਢਾ ਲਿਆ ਜਾਂਦਾ। ਕਮੇਟੀ ਦੇ ਮੁਲਾਜ਼ਮ ਕੁਝ ਪ੍ਰਾਈਵੇਟ ਬੰਦੇ ਦੀ ਮਦਦ ਨਾਲ ਇਸ ਤਰ੍ਹਾਂ ਕਰ ਰਹੇ ਹੈ ਕਿ ਇੱਕੋ ਗਲੀ ਦੀਆਂ ਤਿੰਨ ਲੇਡੀਜ਼ ਤੋਂ 1.75 ਲੱਖ ਰੁਪਏ ਉਹਨਾਂ ਦੇ ਖਾਤੇ 'ਚ ਪਾਇਆ, ਉਹਨਾਂ ਤੋਂ 1.75 ਲੱਖ ਦਾ ਚੈੱਕ ਲੈ ਕੇ ਤੇ 25,000 ਉਹਨਾਂ ਨੂੰ ਵਾਪਸ ਕਰਤਾ। 30-30, 40-40 ਹਜ਼ਾਰ ਰੁਪਇਆ ਲੈ ਕੇ ਤਾਂ ਬਥੇਰੇ ਕੇਸਾਂ 'ਚ ਇਹਨਾਂ ਨੇ ਪਾਏ। ਅਸੀਂ ਇਹ ਕਰਪਸ਼ਨ, 25 ਸਾਲ ਹੋ ਗਏ ਮੈਨੂੰ ਸੇਵਾ ਕਰਦੇ ਨੂੰ ਮਿਊਨਿਸਪਲ ਕਮੇਟੀ 'ਚ। ਦੋ ਵਾਰ ਮੈਂ ਜਿੱਤਿਆ, ਦੋ ਵਾਰੀ ਮੇਰੀ ਵਾਈਫ ਜਿੱਤੀ। ਅਸੀਂ ਇਹ ਜਿਹੜਾ ਹੈਗਾ ਪਹਿਲੀ ਵਾਰੀ ਦੇਖ ਰਹੇ ਹਾਂ ਜ਼ਿੰਦਗੀ 'ਚ ਕਦੇ ਵੀ। ਮੈਂ ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਰਿਕੁਐਸਟ ਕਰ ਰਿਹਾ ਵੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਇਸ ਸਕੀਮ ਦੀ ਜਾਂਚ ਕਰਾਈ ਜਾਵੇ। ਔਰ ਮੈਂ ਤੁਹਾਨੂੰ ਬਾਈ ਨੇਮ ਵੀ ਦੱਸ ਸਕਦਾ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੂੰ ਇਹਨਾਂ ਨੇ 25-25 ਹਜ਼ਾਰ ਦੇ ਕੇ 1.75-2 ਲੱਖ ਰੁਪਏ ਉਹਨਾਂ ਦੇ ਖਾਤਿਆਂ 'ਚੋਂ ਕਢਾਇਆ। ਇਹ ਕੁਤਾਹੀਆਂ ਵਾਸਤੇ ਮੈਂ ਈਓ ਸਾਹਿਬ ਦੇ ਖਿਲਾਫ ਇੱਕ ਆਰਡਰ ਵੀ ਪਾਸ ਕੀਤਾ ਹੈ। ਮੇਰੀ ਕਮੇਟੀ ਦੇ ਵਿੱਚ 14 ਮੈਂਬਰਾਂ ਨੇ ਸਹਿਮਤੀ ਦਿੱਤੀ ਹੈ ਇਹਨਾਂ ਦੀ ਕਰਪਸ਼ਨ ਦੀ, ਲੇਕਿਨ ਉਦਣ ਆਹ ਗੱਲ ਸਾਡੇ ਨੋਟਿਸ ਨਹੀਂ ਸੀਗੀ ਵੀ ਇੰਨਾ ਕੁਝ ਵੀ ਹੋ ਜਾਊਗਾ। ਬਾਕੀ ਸੱਤ ਗੱਲਾਂ ਅਸੀਂ ਪਾਈਆਂ। ਇਸ ਮੀਟਿੰਗ 'ਚ ਅਸੀਂ ਇਹ ਵੀ ਪਾਵਾਂਗੇ। ਔਰ ਮੇਰੀ ਮੀਟਿੰਗ ਤੋਂ ਪਹਿਲਾਂ ਡੀਸੀ ਸਾਹਿਬ ਨੂੰ ਮੈਂ ਇੱਕ ਲੈਟਰ ਦੇ ਚੁੱਕਿਆ, ਏਡੀਸੀ ਸਾਹਿਬ ਨੂੰ ਮੈਂ ਦੋ ਵਾਰੀ, ਤਿੰਨ ਵਾਰੀ ਜਾ ਕੇ ਕਹਿ ਚੁੱਕਿਆ ਵੀ ਜਿਨ੍ਹਾਂ ਬੰਦਿਆਂ ਨੇ ਕਰਪਸ਼ਨ ਕੀਤੀ ਹੈ ਜਾਂ ਗਲਤ ਕੰਮ ਕੀਤਾ ਹੈ, ਜੋ ਉਹਨਾਂ ਦੇ ਆਰਡਰ ਪਾਸ ਕੀਤੇ ਹਨ ਹਾਊਸ ਵੱਲੋਂ, ਤੁਸੀਂ ਡਾਇਰੈਕਟਰ ਸਾਹਿਬ ਨੂੰ ਭੇਜੋ। ਭੇਜੇ ਆ ਜਾਂ ਨਹੀਂ ਭੇਜੇ, ਮੈਨੂੰ ਨਹੀਂ ਪਤਾ। ਹਰ ਇੱਕ ਬੰਦੇ ਨੂੰ ਗਲਤ ਤਰੀਕੇ ਨਾਲ ਨੋਟਿਸ ਦਿੱਤਾ ਜਾਂਦਾ ਹੈ। ਮੈਥੋਂ ਡਰਦੇ ਮਾਰੇ ਨੇ ਮੈਨੂੰ ਦੋ ਤਿੰਨ ਨੋਟਿਸ ਗਲਤ ਦਿੱਤੇ। ਮੇਰੇ ਪੰਪ ਨੇ ਨੋਟਿਸ ਤਾਂ ਦਿੱਤਾ ਵੀ ਮੈਂ ਬੋਲਾਂ ਨਾ। ਇੱਕ ਮੇਰਾ ਨਕਸ਼ਾ ਪਾਸ ਹੈ, ਉਹਦਾ ਨੋਟਿਸ ਦਿੱਤਾ। ਇੱਕ ਮੇਰੇ ਗੁਆਂਢ ਦੇ ਵਿੱਚ ਨੋਟਿਸ ਦਿੱਤਾ ਕਿ ਤੁਹਾਡੀ ਕਮਰਸ਼ੀਅਲੀ ਜਗ੍ਹਾ ਹੈ, ਚੱਕੀ ਬਣੀ ਨੂੰ 40 ਸਾਲ ਹੋ ਗਏ। ਜੇ ਤਾਂ ਉਹ ਕੋਈ ਪੈਸੇ ਦੇ ਦਿੰਦਾ ਤਾਂ ਫਿਰ ਤਾਂ ਉਹ ਸਹੀ ਹੋ ਜਾਂਦਾ, ਉਹਨੇ ਨਹੀਂ ਦਿੱਤੇ, ਹੁਣ ਉਹਦੀ ਨੋਟਿਸ ਜਿਹੜਾ ਦਿੱਤਾ। ਸਾਰੇ ਸ਼ਹਿਰ 'ਚ ਇਹਨਾਂ ਨੇ ਬਹੁਤ ਬੁਰਾ ਹਾਲ ਕੀਤਾ ਹੋਇਆ। ਮੇਰੇ ਗਰੀਬਾਂ ਨੂੰ, ਸਬਜ਼ੀ ਵਾਲਿਆਂ ਨੂੰ ਵੀ ਇਹਨਾਂ ਨੇ ਦੋ ਤਿੰਨ ਵਾਰੀ ਬਹੁਤ ਠਿੱਠ ਕੀਤਾ। ਦੇਖੋ, ਜੇਕਰ ਸਾਡੇ ਸ਼ਹਿਰ ਚੋਂ ਬਾਈ ਇਲੈਕਸ਼ਨ 'ਚ ਤੁਹਾਨੂੰ ਵੋਟ ਮਿਲੀ ਹੈ ਨਾ, ਤਾਂ ਉਹ ਇਸ ਕਰਕੇ ਨਹੀਂ ਮਿਲੀ ਵੀ ਕਾਂਗਰਸ ਜਾਂ ਅਕਾਲੀ ਜਾਂ ਝਾੜੂ, ਉਹ ਇਸ ਕਰਕੇ ਮਿਲੀ ਸੀ ਕਿ ਲੋਕਾਂ ਨੂੰ ਕੁਝ ਉਮੀਦ ਸੀਗੀ ਤੁਹਾਡੇ ਤੋਂ। ਚਲੋ, ਪ੍ਰਮਾਤਮਾ ਨੇ ਤੁਹਾਡਾ ਸਾਥ ਦਿੱਤਾ। ਤੁਸੀਂ ਜੇ ਲੋਕਾਂ ਦੇ ਕੰਮ ਨਹੀਂ ਨਾ ਕਰਨੇ ਤਾਂ ਲੋਕਾਂ ਨੂੰ ਖਰਾਬ ਨਾ ਕਰੋ। ਆਪਦੇ ਅਫਸਰਾਂ ਤੇ ਨੱਥ ਪਾ ਕੇ ਰੱਖੋ। ਬਹੁਤ ਨਜਾਇਜ਼, ਬਹੁਤ ਗਲਤ ਤਰੀਕੇ ਨਾਲ ਕਰਪਸ਼ਨ ਦਾ ਇੱਕ ਹੱਦ ਪਾਰ ਕਰ ਚੁੱਕੇ ਆ। ਸੋ ਆਪਣੇ ਵਿਜੀਲੈਂਸ ਡਿਪਾਰਟਮੈਂਟ ਨੂੰ, ਡੀਸੀ ਡਿਪਾਰਟਮੈਂਟ ਨੂੰ, ਮੇਰੇ ਐਸਡੀਐਮ ਸਾਹਿਬ ਨੂੰ, ਸਾਰਿਆਂ ਨੂੰ ਇੱਕ ਰਿਕੁਐਸਟ ਹੈ ਕਿ ਇਸ ਦਾ ਜਾਂਚ ਪੜਤਾਲ ਕਰੋ ਔਰ ਇਹਨੂੰ ਰੋਕੋ। ਧੰਨਵਾਦ। Thank you.